ਚਲੋ ਭੈਣ ਜੀ ਠੀਕ ਠੀਕ ਫਿਰ ਜਾਂਦੀ ਮੈਂ।
ਚਲੋ ਠੀਕ ਹੈ ਭੈਣ ਜੀ ਤੁਹਾਡੇ ਆਉਣ ਦਾ ਸਾਨੂੰ ਬੜਾ ਚਾਅ ਚੜਿਆ ਸੀ। ਤੁਸੀਂ ਮਿਲ ਗਏ ਜੇ ਚਲੋ ਸਾਨੂੰ ਇੰਨੀ ਬੜੀ ਖੁਸ਼ੀ ਹੋਈ ਆ। ਚਲੋ ਇਹ ਵੀ ਚੰਗਾ ਹੋਇਆ ਤੁਸੀਂ ਸਮਰ ਨੂੰ ਛੱਡ ਚੱਲੇ ਜੇ ਦੋ ਚਾਰ ਦਿਨ ਵਾਸਤੇ।
ਤੇ ਚੱਲ ਠੀਕ ਤੇ ਹੁਣ ਤੂੰ ਆ ਜਾਵੀਂ ਇਹ ਨਾ ਹੋਵੇ ਕਿ ਮੈਂ ਮਹੀਨਾ ਬੈਠੀ ਰਵਾਂ। ਤੈਨੂੰ ਤੈਨੂੰ ਪਤਾ ਹੈ ਕਿ ਮੇਰੇ ਕੋਲ ਲੈਣ ਨਹੀਂ ਆਇਆ ਜਾਣਾ।
ਨਹੀਂ ਮੰਮੀ ਕੋਈ ਨਾ ਮੰਮੀ ਮੈਂ ਦੋ ਕੁ ਦਿਨਾਂ ਤੱਕ ਆ ਜਾਵਾਂਗੀ।
ਹੂੰ ਚੱਲ ਠੀਕ ਆ ਫਿਰ।
ਹਾਂਜੀ ਚਲੋ ਠੀਕ ਜੀ।
ਚੰਗਾ ਹੋਇਆ ਤੇਰੀ ਸੱਸ ਚਲ ਗਈ ਆ। ਤੇ ਮੈਂ ਮੈਂ ਤਾਂ ਪਹਿਲਾਂ ਸੋਚਦੀ ਵੀ ਪਰ ਮੰਨਣਾ ਹੀ ਨਹੀਂ ਉਹਨੇ। ਚੱਲ ਸ਼ੁਕਰ ਆ ਮੰਨ ਗਈ ਆ। ਚੱਲ ਮੇਰੀ ਧੀ ਦੋ ਚਾਰ ਦਿਨ ਹੁਣ ਘਰ ਰਹਿ ਤੇ ਜਾਏਗੀ ਨਾਲੇ ਹੱਸ ਖੇਡ ਜਾਏਗੀ।
ਮੰਮੀ ਮੰਮੀ ਤੁਸੀਂ ਜਿੰਨੀਆਂ ਗੱਲਾਂ ਹੋਣਗੀਆਂ ਨਾ ਹੁਣ ਕਰ ਲਿਓ ਦੋ ਦਿਨ ਮੈਂ ਤੁਹਾਡੇ ਕੋਲ ਹੀ ਆ ਤੇ ਮੇਰੀ ਮਾਂ ਇੰਨੀ ਚੰਗੀ ਹੈ ਨਾ ਚੱਲ ਮੈਨੂੰ ਰੱਖ ਲਿਆ ਮੰਮੀ ਤੁਸੀਂ।
ਚੱਲ ਚੱਲ। ਤੇਰੀ ਸੱਸ ਤੇ ਨਨਾਣ ਤੇ ਠੀਕ ਰਹਿੰਦੀਆਂ ਨਾ।
ਮੰਮੀ ਸੱਸ ਤੇ ਠੀਕ ਰਹਿੰਦੀ ਆ ਹਾਲੇ ਤੱਕ ਤੇ ਜਿਹੜੀ ਨਨਾਣ ਆ ਨਾ ਉਹ ਵਿਚਾਰੀ ਕਦੀ ਕਦਾਈ ਆਉਂਦੀ ਆ ਫੋਨ ਅਹ, ਹਾਲੇ ਤੱਕ ਨਹੀਂ ਵੈਸੇ ਆਈ ਜਦੋਂ ਦਾ ਉਹਦਾ ਵਿਆਹ ਹੋਇਆ ਵਾ ਤੇ ਫੋਨ ਉਹਦਾ ਆ ਜਾਂਦਾ ਵੈਸੇ ਤੇ ਬਾਕੀ ਰਾਜੀ ਖੁਸ਼ੀ ਦੱਸਦੀ ਰਹਿੰਦੀ ਆ। ਸਹੁਰੇ ਉਹਦਾ ਘਰ ਵਾਲਾ ਮੰਮੀ ਬੜਾ ਹੀ ਚੰਗਾ ਵਾ ਤੇ ਉਹਨੂੰ ਬੜਾ ਹੀ ਉਹਦਾ ਧਿਆਨ ਰੱਖਦਾ ਵਾ ਤੇ ਉਹ ਹਾਂਜੀ ਬੜੀ ਵਧੀਆ ਆਪਣੇ ਸਹੁਰੇ ਤੇ ਸਹੁਰਾ ਪਰਿਵਾਰ ਵੀ ਉਹਨੂੰ ਬੜਾ ਵਧੀਆ ਮਿਲਿਆ ਆ।
ਅੱਛਾ ਅੱਛਾ। ਤੇ ਤੇਰੇ ਨਾਲ ਗੱਲਬਾਤ ਕਰਦੀ ਆ?
ਹਾਂ ਮੰਮੀ ਕਰਦੀ ਰਹਿੰਦੀ ਆ ਤੇ ਦੱਸਦੀ ਰਹਿੰਦੀ ਮੈਨੂੰ ਆਪਣਾ ਹਾਲ ਚਾਲ ਤੇ ਪੁੱਛਦੀ ਰਹਿੰਦੀ ਆ ਉਹਦਾ ਵੀ ਸੁਭਾਅ ਹਾਲੇ ਤੱਕ ਤੇ ਵਧੀਆ ਆ।
ਠੀਕ ਆ ਠੀਕ ਆ। ਤੇ ਸੱਸ ਦੀ ਸੁਣਾ ਫਿਰ।
ਤੇ ਸੱਸ ਵੀ ਮੰਮੀ ਤੁਹਾਨੂੰ ਦੱਸਿਆ ਹੀ ਆ ਤੁਹਾਡੇ ਸਾਹਮਣੇ ਹੀ ਵੀ ਪਹਿਲਾਂ ਵੀ ਦੱਸਣ ਦੀ ਤੁਹਾਨੂੰ ਉਦੋਂ ਵੀ ਠੀਕ ਰਹਿੰਦੀ ਆ ਪਰ ਘਰ ਘੱਟ ਹੀ ਜਿੱਦਾਂ ਆਂਢ ਗੁਆਂਢ ਚਲ ਜਾਂਦੀ ਆ ਤੇ ਮੈਂ ਇਕੱਲੀ ਰਹਿੰਦੀ ਫਿਰ।
ਹਾਂ ਪਰ ਉਹਨੂੰ ਆਂਢ ਗੁਆਂਢ ਘੱਟ ਜਾਣਾ ਚਾਹੀਦਾ ਨਾ ਓਦਾਂ।
ਆਹੋ ਮੰਮੀ ਇਹ ਤੇ ਗੱਲ ਹੈਗੀ ਪਰ ਹੁਣ ਉਹ ਅਗਲੀ ਸਮਝੇ ਤੇ ਫੇਰ ਹੀ ਆ ਨਾ।
ਆਹੋ।
ਹੂੰ ਵਾਲੀਆਂ ਪਾਈਆਂ।
ਉਹ ਤਾਂ ਨਿੱਕੀਆਂ ਨਿੱਕੀਆਂ ਵਾਲੀਆਂ ਕਿਉਂ ਪਾਈਆਂ ਨੇ? ਜਿਹੜੇ ਤੈਨੇ ਏਡੇ ਏਡੇ ਵੱਡੇ ਟੌਪਸ ਪਾਏ ਨੇ ਉਹ ਕਿੱਥੇ ਨੇ?
ਮੰਮੀ ਤੁਸੀਂ ਵੀ ਬੜੇ ਵੱਡੇ ਟੌਪਸ ਪਾਏ ਸੀ ਤੇ ਉਹਨਾਂ ਨੇ ਵੀ ਬੜੇ ਬੜੇ ਵੱਡੇ ਟੌਪਸ ਪਾਏ ਸੀ ਤੇ ਉਹ ਨਾ ਗਰਮੀ ਬੜੀ ਤੁਹਾਨੂੰ ਪਤਾ ਆ ਤੇ ਇੰਨੀ ਗਰਮੀ ਵਿੱਚ ਸੋਣਾ ਪੈਂਦਾ ਵੀ ਕਿੱਥੇ ਆ ਤੇ ਤਾਂ ਕਰਕੇ ਫਿਰ ਮੈਂ ਨਿੱਕੀਆਂ ਨਿੱਕੀਆਂ ਵਾਲੀਆਂ ਪਾ ਲੀਆਂ।
ਅੱਛਾ ਚੱਲ ਫਿਰ ਤੈਨੂੰ ਅੱਜ ਮੈਂ ਨਿੱਕੇ ਨਿੱਕੇ ਸੁਨਿਆਰੇ ਕੋਲੋਂ ਨਾ ਨਿੱਕੇ ਨਿੱਕੇ ਟੌਪਸ ਬਣਾ ਕੇ ਦੇਣੀ ਆ।
ਤੇ ਮੰਮੀ ਆ ਨੀ ਸੋਹਣੀਆਂ ਲੱਗਦੀਆਂ।
ਨਾ ਇਹ ਨੀ ਸੋਹਣੀਆਂ ਲੱਗਦੀਆਂ ਫੱਬਦੀਆਂ ਹੀ ਨੀ ਤੇਰੇ ਚਿਹਰੇ ਨਾਲ।
ਟੌਪਸ ਚੱਲ ਠੀਕ ਹੈ ਮੰਮੀ ਪਰ ਇੱਕ ਵਾਰੀ ਡੈਡੀ ਨੂੰ ਪੁੱਛ ਲਿਓ ਨਾ ਕੀ ਪਤਾ ਉਹਨਾਂ ਕੋਲ ਪੈਸੇ ਹੈਗੇ ਕਿ ਨਹੀਂ ਹੈਗੇ।
ਨਹੀਂ ਡੈਡੀ ਨੂੰ ਕੀ ਪੁੱਛਣਾ ਸੁਨਿਆਰੇ ਨਾਲ ਆਧਾਰ ਚੱਲਦਾ ਆ ਤੇ ਲੈ ਆਵਾਂਗੇ ਉਹਦੇ ਕੋਲੋਂ।
ਮੰਮੀ ਪਰ ਵੇਖ ਲਓ ਨਾ ਫਿਰ ਵੀ ਤੁਸੀਂ ਹੁਣ ਕੀ ਬਾਰ-ਬਾਰ ਖੇਚਲ ਕਰਨੀ ਆ ਇੱਕ ਵਾਰੀ ਮੈਨੂੰ ਪਾ ਤੇ ਦਿੱਤੇ ਆ ਹੁਣ ਅਗਲੇ ਸ- ਸਹੁਰਿਆਂ ਦੇ ਸਿਰ ਤੇ ਜੋ ਮਰਜ਼ੀ ਮੈਨੂੰ ਪਵਾਉਣ ਨਾ ਪਵਾਉਣ ਸਾਰੀ ਉਮਰ ਤੁਸੀਂ ਮੇਰੀ ਫਿਕਰ ਕਰਦੇ ਰਹਿਣਾ ਵਾ।
ਤੇ ਧੀਆਂ ਦੀਆਂ ਮਾਵਾਂ ਕਰਦੀਆਂ ਹੀ ਨੇ।
ਪਰ ਮੰਮੀ ਚੱਲ ਹੁਣ ਭਰਾ ਵੀ ਹੈਗੇ ਉਹਨਾਂ ਦਾ ਵੀ ਸੋਚ ਲਿਓ।
ਚੱਲ ਭਰਾਵਾਂ ਦਾ ਤਾਂ ਸੋਚਿਆ ਹੀ ਆ ਚੱਲ ਆਪੇ ਉਹ ਵਿਚਾਰੇ ਕਿਸੇ ਨੌਕਰੀ ਨਾਕਰੀ ਤੇ ਲੱਗ ਜਾਣਗੇ ਕਿਸੇ ਕਾਰੋਬਾਰ ਦੇ ਤੇ ਚੱਲ ਆਪਣਾ ਸਵਾ ਘਰ ਬਾਹਰ ਸਵਾਰ ਲੈਣਗੇ। ਤੇ ਆ ਜ਼ਮੀਨ ਜਾਇਦਾਦ ਸਾਰਾ ਕੁਝ ਘਰ ਬਾਰ ਉਹਨਾਂ ਦਾ ਹੀ ਆ ਤੂੰ ਤੇ ਹੱਥਾਂ ਦਾ ਦਿੱਤਾ ਲੈ ਜਾਣਾ ਜਿੰਨਾ ਚਿਰ ਮਾਂ ਜੀਂਦੀ ਆ ਤੈਨੂੰ ਦਈ ਜਾਊਗੀ ਮੁੜ ਕੇ ਭਰਾ ਭਰਜਾਈਆਂ ਦਾ ਕੀ ਪਤਾ ਈ।
ਚੱਲ ਠੀਕ ਹੈ ਮੰਮੀ ਜੇ ਤੁਸੀਂ ਕਹਿੰਦੇ ਹੋ ਤੇ ਫਿਰ ਚੱਲ ਦਵਾ ਦਿਓ।
ਘਰ ਨਹੀਂ ਹੈਗੇ ਤੇ ਡੈਡੀ ਵੀ ਤੇਰਾ ਘਰ ਨਹੀਂ ਹੈਗਾ ਚੱਲ ਮੈਂ ਵਿਹਲੀ ਆ ਚੱਲ ਆ ਹੁਣੇ ਤੈਨੂੰ ਦਵਾ ਕੇ ਲਿਆਵਾਂ।
ਚਲੋ ਮੰਮੀ।
ਹਾਂ ਏਕਮ ਮੈਂ ਸਾਰੇ ਘਰ ਚ ਲੱਭਣ ਡਿਆ ਮਾਂ ਉਹਦੀਆਂ ਕਿੱਥੇ ਗਈਆਂ?
ਪਤਾ ਨਹੀਂ ਮੈਂ ਵੀ ਵਾਹਵਾ ਚਿਰ ਦਾ ਆਇਆ ਕੋਠੇ ਤੇ ਮੈਂ ਵੀ ਲੱਭਣ ਡਿਆ ਕੋਈ ਲੱਭਣ ਨਹੀਂ ਡਏ ਪਤਾ ਨੀ ਕਿੱਥੇ ਚਲ ਗਏ ਆ। ਸ਼ਾਇਦ ਗੁਆਂਢੀ ਗੁਆਂਢੀਆਂ ਘਰ ਗਏ ਹੋਣ।
ਅੱਛਾ ਤੈਨੂੰ ਵੀ ਨਹੀਂ ਪਤਾ?
ਨਹੀਂ ਪਤਾ।
ਚੱਲ ਫਿਰ ਜਿੱਥੇ ਗਈਆਂ ਹੋਣਗੀਆਂ ਆਪੇ ਆ ਜਾਣਗੀਆਂ ਮੈਂ ਫਿਰ ਉਹਨਾਂ ਚਿਰ ਰਮਾਨ ਕਰ ਲਾਂ ਘੜੀ।
ਚਲੋ ਕਰ ਲਾ ਫਿਰ ਤੁਸੀਂ ਰਮਾਨ ਮੈਂ ਫਿਰ ਬਾਹਰੋਂ ਹੋਵਾਂ ਤੇ ਡੰਗਰਾਂ ਡੁੰਗਰਾਂ ਚ ਵੇਖ ਆਉਣਾ ਮਾੜਾ ਮੋਟਾ ਕੰਮ।
ਤੇਰਾ ਪੁੱਤ ਟਿਊਸ਼ਨ ਦਾ ਟਾਈਮ ਹੋ ਗਿਆ ਤੂੰ ਆਪਣੀ ਟਿਊਸ਼ਨ ਤੇ ਜਾ ਡੰਗਰਾਂ ਦਾ ਮੈਂ ਆਪੇ ਕਰ ਲਾਂਗਾ ਦੋ ਮਿੰਟ ਆਰਾਮ ਕਰਕੇ ਤੇ ਮੈਂ ਆਪ ਹੀ ਜਾਣਾ ਤੂੰ ਆਪਣੀ ਪੜ੍ਹਾਈ ਵੇਖ ਤੇਰੇ ਪੇਪਰ ਵੀ ਆਉਣ ਵਾਲੇ ਆ।
ਚਲੋ ਠੀਕ ਆ ਫਿਰ ਚੱਲਿਆ।
ਚਲਾ ਮੰਮੀ ਬੜੇ ਵਧੀਆ ਟੌਪਸ ਮਿਲ ਗਏ ਵੈਸੇ।
ਆਹੋ। ਚੱਲ ਨਾਲੇ ਰੇਟ ਵੀ ਘੱਟ ਥੋੜੇ ਹੋ ਗਈ ਆ।
ਚਲਾ
ਗਰਮੀ ਬੜੀ ਸੰਮੀ।
ਡੈਡੀ ਤੁਸੀਂ ਆ ਗਏ ਹੋ?
ਹਾਂਜੀ ਹਾਂਜੀ ਪੁੱਤ ਆ ਗਏ ਤੁਸੀਂ ਕਿੱਥੋਂ ਆਏ ਜੋ?
ਕੁਛ ਨੀ ਡੈਡੀ ਸੁਨਿਆਰੇ ਕੋ ਗਏ ਹਾਂ ਟੌਪਸ ਬਣਾ ਕੇ ਲਿਆਂਦੇ ਜੇ।
ਅੱਛਾ ਟੌਪਸ ਬਣਾ ਕੇ ਲਿਆਂਦੇ ਆ?
ਆਹੋ ਆਹ ਕੁੜੀ ਨੂੰ ਚੰਗੇ ਨਹੀਂ ਲੱਗਦੇ ਵਾਲੀਆਂ ਜੀਆਂ ਤੇ ਮੈਂ ਕਿਹਾ ਚੱਲ ਟੌਪਸ ਬਣਾ ਕੇ ਲਿਆ ਕੇ ਦੇਵਾਂ।
ਠੀਕ ਹੈ
ਸਟਾਰਟ ਹੀ
ਚੱਲ ਮੈਂ ਨਾ ਫਿਰ ਚਾਹ ਬਣਾ ਕੇ ਲਿਆਉਂਦੀ ਤੇ ਤੁਸੀਂ ਬਹੋ।
ਚੱਲ ਠੀਕ ਹੈ ਪੁੱਤ ਬਣਾ ਜਾ ਕੇ ਜਾ।
ਹਾਂਜੀ।
ਆਹ ਬਣਾਏ ਨੇ ਟੌਪਸ ਤੀਹ ਹਜ਼ਾਰ ਦੇ ਬਣੇ ਆ।
ਅੱਛਾ ਤੇ ਤੀਹ ਹਜ਼ਾਰ ਦਾ ਕਿੱਦਾਂ ਕੀਤਾ ਕਿੱਥੋਂ ਆਇਆ?
ਮੈਂ ਉਹਦੇ ਸੁਨਿਆਰੇ ਦਾ ਆਧਾਰ ਪਹਿਲਾਂ ਵੀ ਚੱਲਦਾ ਸੀ ਤੇ ਮੈਂ ਉਧਾਰ ਲਿਆ ਤੇ ਉਹਨੂੰ ਕੁੜੀ ਨੂੰ।
ਤੇ ਉਹ ਤਾਂ ਪਹਿਲਾਂ ਹੀ ਪੈਸੇ ਬੜੇ ਮੰਗਣ ਡਿਆ ਤੰਗ ਕਰਨ ਡਿਆ ਸੀ ਤੇ ਤੂੰ ਹੋਰ ਤੀਹ ਹਜ਼ਾਰ ਦਾ ਚੜਾ ਆਈ ਹੈ ਤੂੰ ਕੋਈ ਹੋਰ ਕੋਈ ਲਾ ਦੇਣਾ ਸੀ ਪੱਜ ਬੱਚਿਆਂ ਨੂੰ।
ਬੱਚਿਆਂ ਨੂੰ ਕੀ ਕੁੜੀ ਆਈ ਮੈਂ ਕਿਹਾ ਚੱਲ ਸੌਣ ਕੱਟਣ ਨਾਲੇ ਤੇ ਨਾਲੇ ਫੇਰਾ ਪਾਉਣ ਆਈ ਤੇ ਉਹਦੇ ਕੋਲ ਲੱਗਦੀਆਂ ਨਹੀਂ ਉਹਨੂੰ ਚੰਗੇ ਵਾਲੀਆਂ ਜਿਹੀਆਂ ਤੇ ਮੈਂ ਕਿਹਾ ਚੱਲ ਮੈਂ ਬਣਾ ਦਿੰਨੀ ਆ।
ਵੇਖ ਤਾਂ ਲੈਣਾ ਸੀ ਘਰੋਂ ਪੁੱਛ ਤਾਂ ਲੈਣਾ ਸੀ ਮੈਨੂੰ ਤਾਂ ਪੁੱਛ ਜਾਂਦੇ ਕਿੱਥੇ ਚਲ ਗਏ ਚੁੱਪ ਕਰਕੇ ਚਲ ਗਈ।
ਤੇ ਤੁਸੀਂ ਕਿਹੜਾ ਮੰਨਣਾ ਸੀ ਏਦਾਂ ਹੁਣ ਬਣਾ ਤੇ ਉਹਨੂੰ ਚੱਲ ਲੈ ਜਾਏਗੀ ਨਾਲ ਕੁੜੀ ਕੰਨੀ ਪਾਈ ਫਿਰੇਗੀ।
ਲੈਣ ਦੀ ਥੋੜਾ ਗੱਲ ਆ ਹੁਣ ਬਾਅਦ ਚ ਸਾਨੂੰ ਬਾਅਦ ਚ ਤੰਗ ਕਰਨਾ ਨੇ ਫੋਨ ਕਰੀ ਜਾਣੇ ਸੁਨਿਆਰੇ ਨੇ ਤੂੰ ਚੁੱਪ ਕਰਕੇ ਬਣਵਾ ਲਿਆਈ ਆਪਣੀ ਮਰਜ਼ੀ ਨਹੀਂ।
ਚੱਲ ਕੋਈ ਨੀ ਹੁਣ ਜਿਹੜੇ ਬਣ ਗਏ ਬਣ ਗਏ ਹੁਣ ਕੁੜੀ ਨੂੰ ਪਾਉਣੇ ਤੇ ਹੈਗਾ ਹੀ ਆ ਕੁਛ ਨਾ ਕੁਛ।
ਚੱਲ ਕਰ ਆਪਣੀਆਂ ਮਰਜ਼ੀਆਂ ਹੀ ਫਿਰ।
ਮੰਮੀ ਕੀ ਕਰਨ ਡੇ ਹੋ?
ਆਹ ਪੁੱਤ ਮੈਂ ਕਿਹਾ ਰੋਟੀ ਪਾਣੀ ਬਣਾ ਲਈਏ।
ਅੱਛਾ ਤੇ ਮੰਮੀ ਡੈਡੀ ਕੀ ਕਹਿਣ ਡੇ ਸੀ ਅੰਦਰ?
ਹਾਂ। ਕੋਈ ਨੀ ਡੈਡੀ ਤੇਰਾ ਕਹਿਣ ਡਿਆ ਤੂੰ ਨਾ ਇੰਨੀ ਟੈਨਸ਼ਨ ਲਿਆ ਕਰ ਤੂੰ ਆਈ ਦੋ ਚਾਰ ਦਿਨ ਹੱਸ ਖੇਡ ਕੇ ਜਾ। ਹੱਸ ਖੇਡ ਕੇ ਰਿਹਾ ਕਰ ਆਪਣੇ ਵੀਰਾਂ ਨਾਲ ਗੱਲਾਂ ਬਾਤਾਂ ਕਰਿਆ ਕਰ ਹੱਸਿਆ ਖੇਡਿਆ ਕਰ ਦੋ ਚਾਰ ਦਿਨ।
ਚੱਲ ਕੋਈ ਨਹੀਂ ਮੰਮੀ ਸਬਜ਼ੀ ਕਾਹਦੀ ਬਣਾਈ ਜੇ ਮੈਨੂੰ ਭੁੱਖ ਬੜੀ ਲੱਗੀ ਸੀ।
ਸਬਜ਼ੀ ਮਟਰ ਪਨੀਰ ਦੀ ਧਰੀ ਆ।
ਚੱਲ ਚੰਗਾ ਹੋਇਆ ਮੰਮੀ ਤੂੰ ਪਨੀਰ ਬਣਾ ਲਿਆ ਬੜਾ ਦਿਨ ਹੋ ਗਏ ਸੀ ਪਨੀਰ ਨਹੀਂ ਖਾਦਾ।
ਹਾਂ ਮੇਰੀ ਧੀ ਆਈ ਤੇ ਮੈਂ ਕਿਹਾ ਮੈਂ ਚੱਲ ਸਬ ਸਬਜ਼ੀ ਤੇ ਬਣਾ ਕੇ ਦਵਾਂ। ਉੱਥੇ ਜਾ ਕੇ ਤੇ ਫਿਰ ਆਪੇ ਕਰਕੇ ਖਾਣਾ ਈ ਇੱਥੇ ਤੇ ਮਾਂ ਦੀ ਪੱਕੀ ਆ, ਚੱਲ ਦੋ ਦਿਨ ਖਾ ਲਏਗੀ।
ਤੁਹਾਨੂੰ ਪਤਾ ਹਾਂ। ਆ ਮੰਮੀ ਜੇ ਆਪਣੇ ਹੱਥ ਦੀਆਂ ਖਾਈਏ ਨਾ ਤੇ ਦੋ ਹੀ ਖਾਧੀਆਂ ਜਾਂਦੀਆਂ ਜੇ ਮਾਂ ਦੇ ਹੱਥ ਦੀਆਂ ਖਾਈਏ ਨਾ ਪਤਾ ਨਹੀਂ ਲੱਗਦਾ ਕਦੋਂ ਪੰਜ ਛੇ ਰੋਟੀਆਂ ਖਾ ਲਈਦੀਆਂ ਨੇ।
ਆਹੋ ਚੱਲ।
ਤੇ ਚੱਲ ਚੰਗਾ ਹੋਇਆ ਤੁਸੀਂ ਪਨੀਰ ਬਣਾਇਆ ਤੁਹਾਨੂੰ ਪਤਾ ਵੀ ਹੈਗਾ ਮੈਨੂੰ ਪਨੀਰ ਕਿੰਨਾ ਪਸੰਦ ਆ।
ਹਾਂ ਚੱਲ ਆ ਵੇ।
ਤਾਂ ਹੀ ਤੇ ਮੈਨੂੰ ਲੱਗਦਾ ਤੁਸੀਂ ਬਣਾਇਆ ਫਿਰ।
ਤਾਂ ਹੀ ਤੇ ਮੈਂ ਪਨੀਰ ਬਣਾਇਆ ਸੀ ਮੇਰੀ ਧੀ ਨੂੰ ਬੜਾ ਪਨੀਰ ਪਸੰਦ ਏ ਤਾਂ ਕਰਕੇ ਮੈਂ ਪਨੀਰ ਧਰਿਆ ਵਾ।
ਹਾਂ ਚੱਲ ਚੰਗਾ ਕੀਤਾ ਮੰਮੀ। ਇੱਕ ਮੰਮੀ ਡੈਡੀ ਨੂੰ ਪੁੱਛਣ ਡਈ ਹਾਂ ਕਹਿੰਦੇ ਟਿਊਸ਼ਨ ਚਲ ਗਿਆ ਵਾ ਤੇ ਆਇਆ ਨਹੀਂ ਹਾਲੇ ਤੱਕ।
ਆਉਣ ਹੀ ਵਾਲਾ ਵਾ ਤੇ ਕੋਈ ਨੀ ਜਿਹੜੀ ਭਰਾ ਨਾਲ ਗੱਲ ਕਰਨੀ ਹੋਊਗੀ ਭੈਣ ਭਰਾ ਬਹਿ ਕੇ ਕਰਦੇ ਰਿਓ ਫਿਰ।
ਆਹੋ ਮੰਮੀ ਵੀਰਾ ਨਾਲ ਵੀ ਕਾਫੀ ਦਿਨ ਹੋ ਗਏ ਆ ਬਹਿ ਕੇ ਗੱਲ ਕੀਤੀ ਨੂੰ।
ਆਹੋ।
ਇੱਕ ਆ ਗਿਆ ਟਿਊਸ਼ਨੋਂ?
ਆ ਗਿਆ ਆ ਗਿਆ।
ਕਦੋਂ ਕਿਦਾ ਆਇਆ ਏ?
ਵਾਹਵਾ ਚਿਰ ਦਾ ਆ ਗਿਆ।
ਅੱਛਾ ਤੇ ਤੂੰ ਫੋਨ ਫੜ ਕੇ ਵੇਖਣ ਡਿਆ ਏ। ਮੈਂ ਤੈਨੂੰ ਇਹ ਕਹਿਣਾ ਸੀ ਕਿ ਫੋਨ ਚੋਂ ਨਹੀਂ ਕੁਛ ਲੱਭਣਾ, ਪੜ੍ਹ ਲਿਖ ਲੈ ਤੇ ਚੰਗੇ ਨੰਬਰਾਂ ਨਾਲ ਪਾਸ ਹੋਈ। ਤੇ ਤੈਨੂੰ ਪਤਾ ਹੀ ਆ ਨਾ ਜਰਮਨ ਦਾ 90% ਲੈ ਕੇ ਪਾਸ ਹੋਇਆ ਸੀ 12ਵੀਂ ਚੋਂ ਤੇ ਹੁਣ ਵੀ ਉਹ ਕਿੰਨੀ ਮਿਹਨਤ ਕਰਦਾ, ਘਰ ਵੀ ਕਿੰਨਾ ਕੰਮ ਕਰਾਉਂਦਾ ਵਾ ਤੇ ਆਪਣਾ ਪੜ੍ਹਾਈ 'ਚ ਵੀ ਉਹਦਾ ਪੂਰਾ ਧਿਆਨ ਆ।
ਆਹੋ ਮੈਨੂੰ ਪਤਾ ਵਾਹਵਾ ਪੜ੍ਹਿਆ ਲਿਖਿਆ ਮੈਂ ਵੀ ਪੜ੍ਹਾਈ 'ਚ ਮੇਰਾ ਵਾਹਵਾ ਧਿਆਨ ਆ। ਹੁਣੇ ਮੈਂ ਦੋ ਕੁ ਮਿੰਟ ਫੋਨ ਫੜ ਕੇ ਬੈਠਾ ਤੇ ਤੂੰ ਵੇਖ ਲਿਆ ਆ। ਫੋਨ ਹੀ ਫੜ ਕੇ ਰੱਖਦਾ ਸਾਰੀ ਦਿਹਾੜੀ। ਹੁਣੇ ਟਿਊਸ਼ਨੋਂ ਆਇਆ ਮੈਂ।
ਚੱਲ ਚੰਗਾ ਹੋਇਆ ਆਇਆ ਤੇ ਜੇ ਪੜ੍ਹ ਲਿਖ ਜਾਏਗਾ ਤੇ ਚੰਗੀ ਨੌਕਰੀ ਮਿਲ ਜੂਗੀ।
ਮੈਂ ਨੌਕਰੀ ਨਾਕਰੀ ਤੇ ਚੱਲ ਕੀ ਆ ਮੈਂ ਬਾਹਰ ਜਾਣਾ ਹੁਣ।
ਤੈਨੂੰ ਮੈਨੂੰ ਪਤਾ ਆ ਕਿ ਤੈਨੂੰ ਸ਼ੌਂਕ ਆ ਬਾਹਰ ਜਾਣ ਦਾ, ਪਰ ਮੇਰੀ ਗੱਲ ਸੁਣ, ਇਹਦੇ ਇੱਧਰ ਜਿਹੜੀ ਸਰਕਾਰੀ ਨੌਕਰੀ ਮਿਲ ਜਾਂਦੀ ਆ ਨਾ ਉਹਦੇ ਨਾਲ ਦੀ ਰੀਸ ਨਹੀਂ ਹੈਗੀ। ਇੱਕ ਤੇ ਬਾਹਰ ਜਾ ਕੇ ਬੰਦਾ ਰਿਸ਼ਤੇਦਾਰੀਆਂ ਤੋਂ ਵੀ ਜਾਂਦਾ, ਨਾ ਕਿਤੇ ਆਉਣਾ ਨਾ ਜਾਣਾ, ਕਿਤੇ ਰੱਬ ਸਬੱਬੀ ਆਏ ਤੇ ਰਿਸ਼ਤੇਦਾਰੀ ਕਿਸੇ ਨੂੰ ਮਿਲ ਆਏ। ਤੇ ਜਿਹੜੀ ਇੱਧਰ ਨੌਕਰੀ ਮਿਲਦੀ ਆ ਨਾ ਕਿਸੇ ਨੂੰ ਤੇ ਉਹ ਸਭ ਤੋਂ ਵਧੀਆ ਹੀ, ਸਗੋਂ ਭੈਣਾਂ ਨਾਲ ਵੀ ਬੰਦਾ ਮਿਲਣ ਵਰਤਨ ਰੱਖਦਾ, ਰਿਸ਼ਤੇਦਾਰੀਆਂ ਵੀ ਬਣੀਆਂ ਰਹਿੰਦੀਆਂ ਨੇ ਤੇ ਨਾਲੇ ਇੱਕ ਸਰਕਾਰੀ ਨੌਕਰੀ ਨਾਲ ਦਾ ਮਜ਼ਾ ਥੋੜੀ ਆ। ਬਾਹਰ ਭਾਵੇਂ ਕੋਈ ਜਿੰਨਾ ਮਰਜ਼ੀ ਕਵੇ ਹਾਂ ਵੀ ਮੈਂ ਬਾਹਰ ਜਾਣਾ ਬਾਹਰ ਜਾਣਾ, ਜਦੋਂ ਕੋਈ ਬਾਹਰ ਚਲ ਜਾਂਦਾ ਵਾ ਨਾ ਪਤਾ ਫੇਰ ਲੱਗਦਾ ਆ।
ਤੂੰ ਵੱਡੀ ਆ ਨਾ ਤੈਨੂੰ ਤੂੰ ਸਿਆਣੀ ਤੇ ਨਹੀਂ ਬਹੁਤੀ ਹੋ ਗਈ। ਹੁਣ ਮੇਰਾ ਸ਼ੌਂਕ ਹੈ ਮੈਂ ਬਾਹਰ ਜਾਣਾ ਤੇ ਮੈਂ ਬਾਹਰ ਹੀ ਜਾਣਾ ਹੈ।
ਚੱਲ ਠੀਕ ਹੈ ਚਲ ਜੀ ਬਾਹਰ, ਪਹਿਲਾਂ ਪੜ੍ਹਾਈ ਲਿਖਾਈ ਕਰ ਲੈ ਫਿਰ ਬਾਹਰ ਚਲ ਜੀ ਤੇ ਆਈਲਟਸ 'ਚ ਵੀ ਚੰਗੇ ਬੈਂਡ ਲਏਗਾ ਤੇ ਫੇਰ ਹੀ ਤੇਰਾ ਵੀਜ਼ਾ ਲੱਗੂਗਾ। ਤੇ ਤੂੰ ਹੁਣ ਦਿਨ ਰਾਤ ਮਿਹਨਤ ਕਰਿਆ ਕਰ ਤੇ ਫਿਰ ਇਹ ਕਿ ਜੇ ਤੇਰਾ ਜੋ ਵੀ ਖਵਾਇਸ਼ ਹੈ ਨਾ ਤੇ ਉਹ ਕੋਈ ਨਹੀਂ ਬਾਬਾ ਤੇਰੀ ਪੂਰੀ ਕਰੇ। ਮੈਂ ਤੇ ਇਹੀ ਅਰਦਾਸ ਕਰਦੀ ਹਾਂ ਕਿ ਜੋ ਤੇਰੀਆਂ ਮਨ ਦੀਆਂ ਇੱਛਾਵਾਂ ਆ ਨਾ ਪ੍ਰਮਾਤਮਾ ਪੂਰੀਆਂ ਕਰੇ ਤੇ ਜੇ ਤੇਰੀ ਬਾਹਰ ਦੀ ਇੱਛਾ ਤੇ ਤੂੰ ਬਾਹਰ ਹੀ ਜਾਵੇਂ। ਹੁਣ ਤੂੰ ਚੱਲ ਫਿਰ ਰੈਸਟ ਕਰ ਲਾ ਥੋੜੀ ਜੀ ਤੇ ਮੈਂ ਰੋਟੀ ਲਿਆਉਣੀ ਤੇਰੇ ਵਾਸਤੇ ਤੇ ਖਾ ਲਈ।
ਹੂੰ। ਠੀਕ
ਹਾਂ ਤੇ ਫੋਨ ਨੂੰ ਨਾ ਚੰਬੜਿਆ ਰਹੀਂ, ਅੱਖਾਂ ਤੇ ਬੜਾ ਅਸ਼- ਅਸਰ ਪੈਂਦਾ ਆ।
ਠੀਕ।
ਹਾਂ ਠੀਕ ਆ, ਮੈਂ ਲਿਆਉਣੀ ਰੋਟੀ, ਤੂੰ ਲੰਮੇ ਪੈ ਜਾ।